ਮੈਂ ਸੋਚਦਾ ਹਾਂ ਕਿ ਆਪ ਜੀ ਦੇ ਮਾਧਮ ਰਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਸਾਡੇ ਸੀਪੀ ਸਾਹਿਬ ਸਾ ਗੁਰਪ ਸਿੰਘ ਖੋਲਰਜੀ ਵੱਲੋਂ ਹਦਾਇਤਾਂ ਦੇ ਅੱਗੇ ਕਿਸੇ ਵੀ ਜਿਹੜਾ ਕ੍ਰਾਈਮ ਉਹਨੂੰ 0% ਟੋਲਰੈਂਸ ਹੈ ਉਹਦੇ ਤਹਿਤ ਮਿਤੀ 1/7/25 ਨੂੰ 에어ਪੋਰਟ ਰੋਡ ਦੇ ਉੱਤੇ ਸਵੇਰ 4 ਵਜੇ ਨਿਤਿਨ ਕੁਮਾਰ ਦਾ ਜੋ ਇੰਡੀਗੋ ਵਿੱਚ ਜੌਬ ਕਰਦਾ ਸੀ ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਤੇ ਛੱਡ ਕੇ ਆ ਰਿਹਾ ਸੀ ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ ਜਿਹੜੇ ਮੋਟਰਸਾਈਕਲ 'ਤੇ ਸਨ 5 6 ਜਵਾਨੇ ਇਹਨਾਂ ਦੇ ਵਿੱਚੋਂ ਉਹਨਾਂ ਨੂੰ ਪਸਤੌ ਦੀ ਨੋਕ ਤੇ ਉਹਦੇ ਕੋਲ ਐਕਟ ਵਾਕ ਹੋਈ 10000 ਰੁਪਇਆ ਅਤੇ ਉਹਦਾ ਮੋਬਾਈਲ ਜਿਹੜਾ ਉਹਦੇ ਕੋਲ ਖੋਲਿਆ ਜਿਸ ਨੇ ਕਿ ਪੁਲਿਸ ਥਾਣਾ ਕੋਤ ਏਅਰਪੋਰਟ ਦੇ ਧਿਆਨ ਚ ਲਿਆਂਦਾ 25 ਤਰੀਕ ਨੂੰ ਜਿਹਦੇ ਉੱਤੇ ਮੁਕਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਇੱਕ ਸੱਤ ਨੂੰ ਹੀ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਬੀ ਡਿਵੀਜ਼ਨ ਏਰੀਆ ਚ ਵੀ ਇੱਕ ਜਿਹੜੀ ਆ ਉੱਥੇ ਵੀ ਇਹਨਾਂ ਨੇ ਆਣ ਕੇ ਸਨੈਚਿੰਗ ਕੀਤੀ ਸੀ ਜੋ ਇਸ ਮੁਕਦਮੇ ਨੂੰ ਮੁਕਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਦੀ ਤਫतीश ਸ਼ਮਚ ਲਿਆਂਦੀ ਦਰਾਨੇ ਤ੍ਰਿਸ਼ ਕਰਨਬੀਰ ਸਿੰਘ ਪੁੱਤਰ ਹਰਪਜਨ ਸਿੰਘ ਵਾਸੀ ਭਿੱਖੀਵੰਡ ਮਿਤੀ 5/9 ਚੀਨੂ ਜਿਹੜਾ ਇਹ ਗ੍ਰਫਤਾਰ ਕੀਤਾ ਗਿਆ ਉਸ ਤੋਂ ਬਾਅਦ ਸਿਮਰਨਜੀਤ ਕੋਰ ਪਤਨੀ ਗੁਰਪ੍ਰੀਤ ਸਿੰਘ ਜੋ ਡਰਾਈਵਰ ਆ ਇਸ ਨੂੰ 17/9/25 ਨੂੰ ਗ੍ਰਫਤਾਰ ਕੀਤਾ ਗਿਆ ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਰਿਕਵਰ ਕੀਤਾ ਗਿਆ ਅਮਿਤੀ 28/9/25 ਨੂੰ ਅਮਨਦੀਪ ਸਿੰਘ ਔਰ ਪਵਨ ਉਤਰ ਜਗਮਉਨ ਸਿੰਘ ਵਾਸੀ ਬਲੈਡ ਬਲੈਡ ਰੋਡ ਪਕੀਵਿੰਡ ਅਤੇ ਲਾਪਰੀ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੌਪੜਾ ਹਸਪਤਾਲ ਪਕੀਵਿੰਡ ਨੂੰ ਜਿਹੜਾ ਇਸ ਮੁਕਦਮੇ ਦੇ ਵਿੱਚ ਗ੍ਰਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਰੀਐਕਟਿਵ ਆਰ ਕਵਰ ਕੀਤੀ ਗਈ ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀਆ ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਅਕਾਸ਼ਦੀਪ ਸਿੰਘ, ਆਕਾਸ਼ਦੀ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ ਜਿਹੜੇ ਕਿ ਆਲਰੇਡੀ ਜਿਹੜੇ ਸਿਵਲ ਹੰਠਾਣੇ ਦੇ ਵਿੱਚ ਜਿਹੜੇ ਗ੍ਰਫਤਾਰ ਹੋ ਚੁੱਕੇ ਨੇ ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ ਇਹ ਸ਼ਹਿਰ ਦੇ ਇੱਥੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਜਿਹੜੇ ਮਕਦਮੇ 300 ਇਹ ਨੇ ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ ਇਹਨਾਂ ਦੇ ਸਾਥੀ ਜਿਹੜੇ ਆ ਜਿਨ੍ਹਾਂ ਨੇ ਕਿ ਜਿਹੜਾ ਜਿਹੜਾ ਡਿਫੈਂਡਰ ਲਿਖਿਆ ਸੀ ਜਿਨ੍ਹਾਂ ਨੂੰ ਕੋ ਬਾਹਰੋਂ ਪੈਸੇ ਆਉਂਦੇ ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਦੇ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਈ ਗਈ ਅਤੇ ਕਾਫੀ ਮੁਕਦਮੇ ਜਿਹੜੇ ਟਰੇਸ ਕੀਤੇ ਗਏ